ਕੱਲ੍ਹ ਦੇ ਅੱਜ ਤੱਕ ਪੰਜ ਸੌ ਨਿਸ਼ਾਨ ਸਾਹਿਬ ਤਾਂ ਅਸੀਂ ਵੰਡ ਚੁੱਕੇ ਹਾਂ। ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਪੰਜਾਬੋਂ ਬਾਹਰ ਰਹਿੰਦੇ ਸਿੱਖਾਂ ਦੀ ਗੱਲ ਕਰ ਰਿਹਾ, ਮੈਂ ਦਿੱਲੀ ਦੀ ਗੱਲ ਕਰ ਰਿਹਾ, ਦਿੱਲੀ ਤੋਂ ਬਾਹਰ ਦੇ ਪ੍ਰਦੇਸ਼ਾਂ ਦੀ, ਕਿਉਂਕਿ ਅੰਮ੍ਰਿਤਪਾਲ ਹੋਰਾਂ ਦੇ ਨਾਲ ਤੁਹਾਡੇ ਵਿਚਾਰ ਮਿਲਦੇ ਕਿ ਨਹੀਂ ਮਿਲਦੇ ਉਹ ਵੱਖਰੀ ਗੱਲ ਹੈ, ਲੇਕਿਨ ਹਿਊਮਨ ਰਾਈਟਸ ਜਾਂ ਉਹਨਾਂ ਦੇ ਜਿਹੜੇ ਹਕੂਕ ਨੇ ਉਹਨਾਂ ਦਾ ਜੇ ਹਨਨ ਕੀਤਾ ਜਾਏਗਾ ਉਸ ਦੇ ਉੱਤੇ ਹਰੇਕ ਨੂੰ ਤਕਲੀਫ ਹੋਏਗੀ। ਦਸਮ ਪਿਤਾ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਦਾ ਆਸ਼ੀਰਵਾਦ ਹੈ ਕਿ ਕੌਮ ਜਿੱਥੇ ਸੇਵਾ ਲਈ ਤਿਆਰ ਰਹਿੰਦੀ ਹੈ ਉੱਥੇ ਤਸ਼ੱਦਦ ਦੇ ਖਿਲਾਫ ਵੀ ਤਿਆਰ ਰਹਿੰਦੀ ਹੈ। ਸਿੰਘ ਸਾਹਿਬ ਨੇ ਔਰ ਪੰਜ ਸਿੰਘ ਸਾਹਿਬਾਨਾਂ ਨੇ ਜਿਹੜੀ ਅਪੀਲ ਕੀਤੀ ਹੈ ਨਿਸ਼ਾਨ ਸਾਹਿਬ ਘਰੋਂ ਘਰੀ ਲਾਉਣ ਦੀ, ਮੈਂ ਸਮਝਦਾ ਅਸੀਂ ਉਹਦੀ ਪ੍ਰੋੜਤਾ ਵੀ ਕੀਤੀ ਸੀ ਔਰ ਅਸੀਂ ਸੋਸ਼ਲ ਮੀਡੀਆ ਤੇ ਵੀ ਪਾਇਆ। ਔਰ ਮੈਂ ਸਿੰਘ ਸਾਹਿਬ ਨੂੰ ਦੱਸਿਆ ਕਿ ਕੱਲ੍ਹ ਦੇ ਅੱਜ ਤੱਕ ਪੰਜ ਸੌ ਨਿਸ਼ਾਨ ਸਾਹਿਬ ਤਾਂ ਅਸੀਂ ਵੰਡ ਚੁੱਕੇ ਹਾਂ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਔਰ ਜਿਹੜੀ ਇਹ ਅਪੀਲ ਕੀਤੀ ਇੱਕ ਕਿਸਮ ਦਾ ਨਾ ਬਿਲੋਂਗਿੰਗ ਦੀ, ਇੱਕ ਕਿਸਮ ਦੀ ਵਾਪਸ ਜਿਹੜਾ ਹੈ ਕੌਮ ਦੇ ਵਿੱਚ ਉਹ ਜਜ਼ਬਾ ਇੱਕ ਨਜ਼ਰ ਆਇਆ। ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਪੰਜਾਬੋਂ ਬਾਹਰ ਰਹਿੰਦੇ ਸਿੱਖਾਂ ਦੀ ਗੱਲ ਕਰ ਰਿਹਾ, ਮੈਂ ਦਿੱਲੀ ਦੀ ਗੱਲ ਕਰ ਰਿਹਾ, ਦਿੱਲੀ ਤੋਂ ਬਾਹਰ ਦੇ ਪ੍ਰਦੇਸ਼ਾਂ ਦੀ, ਕਿਉਂਕਿ ਮੇਰੀ ਮੱਧ ਪ੍ਰਦੇਸ਼, ਰਾਜਸਥਾਨ, ਮਹਾਰਾਸ਼ਟਰ, ਬੰਬੇ ਸਭ ਜਗ੍ਹਾ ਗੱਲ ਹੋਈ ਹੈ ਔਰ ਸਭ ਜਗ੍ਹਾ ਲੋਕਾਂ 'ਚ ਉਤਸ਼ਾਹ ਹੈਗਾ ਔਰ ਉਹ ਨਿਸ਼ਾਨ ਸਾਹਿਬ ਕੱਲ੍ਹ ਖਾਲਸਾ ਸਿਰਜਣਾ ਦਿਵਸ ਦੇ ਉੱਤੇ ਆਪਣੇ ਘਰਾਂ ਤੇ ਲਾ ਰਹੇ ਨੇ। ਮੈਂ ਸਮਝਦਾ ਵਾਂ ਕਿ ਇਸ ਅਪੀਲ ਨੇ ਕਿਤੇ ਨਾ ਕਿਤੇ ਵਾਪਸ ਲੋਕਾਂ ਦੇ ਵਿੱਚ ਉਹ ਇੱਕ ਭਾਵਨਾ ਲੈ ਕੇ ਆਏ ਨੇ ਜਿਹੜੀ ਦਸਮ ਪਿਤਾ ਨੇ ਜਿਹੜੀ ਖਾਲਸੇ ਨੂੰ ਸਿਰਜਿਆ ਸੀਗਾ। ਇਹ ਮੰਦਭਾਗਾ ਹੈ, ਗਲਤ ਹੈ। ਔਰ ਜਦੋਂ ਵੀ ਇਹੋ ਜਿਹਾ ਤਸ਼ੱਦਦ ਤੁਸੀਂ ਕਰਦੇ ਹੋ, ਅੰਮ੍ਰਿਤਪਾਲ ਹੋਰਾਂ ਦੇ ਨਾਲ ਤੁਹਾਡੇ ਵਿਚਾਰ ਮਿਲਦੇ ਕਿ ਨਹੀਂ ਮਿਲਦੇ ਉਹ ਵੱਖਰੀ ਗੱਲ ਹੈ, ਲੇਕਿਨ ਹਿਊਮਨ ਰਾਈਟਸ ਜਾਂ ਉਹਨਾਂ ਦੇ ਜਿਹੜੇ ਹਕੂਕ ਨੇ ਉਹਨਾਂ ਦਾ ਜੇ ਹਨਨ ਕੀਤਾ ਜਾਏਗਾ ਉਸ ਦੇ ਉੱਤੇ ਹਰੇਕ ਨੂੰ ਤਕਲੀਫ ਹੋਏਗੀ। ਅੱਜ ਤੁਸੀਂ ਦੇਖੋਗੇ ਹਿੰਦੁਸਤਾਨ ਦੇ ਵਿੱਚ ਨਾ ਜਿਹੜੀ ਆਮ ਜਨਤਾ ਹੈ ਉਹ ਚੁੱਪ ਜ਼ਿਆਦਾ ਹੈ, ਬੋਲਦੀ ਘੱਟ ਪਈ ਹੈ। ਮੈਂ ਸਮਝਦਾ ਵਾਂ ਉਹ ਚੁੱਪ ਕਿਹੜੇ ਪਾਸੇ ਲੈ ਕੇ ਜਾਏਗੀ ਇਹ ਸੋਚਣਾ ਪਏਗਾ ਸਰਕਾਰਾਂ ਨੂੰ, ਉਹ ਭਾਵੇਂ ਸਟੇਟ ਦੀ ਸਰਕਾਰ ਹੈ ਭਾਵੇਂ ਸੈਂਟਰ ਦੀ ਸਰਕਾਰ ਹੈ। ਇੱਦਾਂ ਹਿਊਮਨ ਰਾਈਟਸ ਦਾ ਹਨਨ ਜਿਹੜਾ ਹੈ, ਮਨੁੱਖੀ ਅਧਿਕਾਰਾਂ ਦਾ ਜਿਹੜਾ ਹਨਨ ਹੈ, ਇਹ ਗਲਤ ਹੈ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਿਆ ਜਾਵੇ, ਕਿਉਂਕਿ ਜਿਹੜੀਆਂ ਕੌਮਾਂ ਦਾ ਇਤਿਹਾਸ ਨਹੀਂ ਹੁੰਦਾ ਉਹਨਾਂ ਦਾ ਭਵਿੱਖ ਵੀ ਨਹੀਂ ਹੁੰਦਾ। ਸਾਡੇ ਕੋਲ ਐਡਾ ਵੱਡਾ ਇਤਿਹਾਸ ਹੈ ਪਿਛਲੇ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਜੋ ਸਿਰਜਿਆ ਗੁਰੂ ਜੀ ਦੇ ਆਸ਼ੀਰਵਾਦ ਦੇ ਨਾਲ। ਮੈਂ ਸਮਝਦਾ ਜੇ ਅਸੀਂ ਆਪਣੀ ਕੌਮ ਨੂੰ ਦਸੀਏ, ਇਹ ਉਹਦਾ ਹੀ ਨਤੀਜਾ ਕਿ ਅੱਜ ਅਸੀਂ ਆਜ਼ਾਦ ਹਿੰਦੁਸਤਾਨ 'ਚ ਅਸੀਂ ਸਾਹ ਲੈਂਦੇ ਪਏ ਹਾਂ। ਅੱਜ ਉਹਦਾ ਹੀ ਨਤੀਜਾ ਹੈਗਾ ਕਿ ਤਿਲਕ ਜਨੇਊ ਜਿਹੜਾ ਲੋਕੀ ਅੱਜ ਜਿਹੜੀ ਮੈਜੋਰਿਟੀ ਕਮਿਊਨਿਟੀ ਹੈ, ਉਹਦੀ ਰੱਖਿਆ ਜਿਹੜੀ ਹੈ ਇਸੇ ਕੌਮ ਦੀ ਵਜ੍ਹਾ ਕਰਕੇ ਹੋਈ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਕਰਕੇ ਹੋਈ। ਮੈਂ ਸਮਝਦਾ ਕਿ ਅੱਜ ਬਾਰਡਰ ਦੇ ਉੱਤੇ ਜੇ ਦਸ ਜਵਾਨ ਵੀ ਆਪਣੀ ਜਾਨ ਗਵਾਉਂਦੇ ਨੇ ਤੇ ਉਹਦੇ ਚੋਂ ਅੱਜ ਵੀ ਸੱਠ ਤੋਂ ਸੱਤਰ ਪਰਸੈਂਟ ਸਿੱਖ ਹੁੰਦੇ ਨੇ। ਇਹ ਕੇਸਰੀ ਨਿਸ਼ਾਨ ਨਾਲ ਜੁੜੇ ਹੋਏ ਨੇ। ਇਹ ਗੁਰੂ ਦਸਮ ਪਿਤਾ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਦਾ ਆਸ਼ੀਰਵਾਦ ਹੈ ਕਿ ਕੌਮ ਜਿੱਥੇ ਸੇਵਾ ਲਈ ਤਿਆਰ ਰਹਿੰਦੀ ਹੈ, ਉੱਥੇ ਤਸ਼ੱਦਦ ਦੇ ਖਿਲਾਫ ਵੀ ਤਿਆਰ ਰਹਿੰਦੀ ਹੈ। ਔਰ ਜਿਹੜਾ ਤੁਸੀਂ ਸਵਾਲ ਕੀਤਾ ਸੀ ਕਿ ਹਿਊਮਨ ਰਾਈਟਸ ਦਾ ਹਨਨ ਹੋ ਰਿਹਾ, ਇਹ ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿ ਕੌਮ ਦੱਬਦੀ ਨਹੀਂ ਹੁੰਦੀ ਕਿਸੇ ਕੋਲੋਂ, ਇਹ ਆਪਣੇ ਹੱਕ ਲੈਣਾ ਜਾਣਦੀ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।